ਤੇ ਸੰਗਰੂਰ ਦੇ ਵਿਜੀਲੈਂਸ ਦਫ਼ਤਰ ਮੂਹਰੇ ਐਮਐਲਏ ਦਲਬੀਰ ਸਿੰਘ ਗੋਲਡੀ ਜੀ ਅੱਜ ਪੇਸ਼ੀ ਤੇ ਆਏ ਸੀ, ਸਰ ਨਾਲ ਜਾਣਾਂਗੇ। ਨਮਸਕਾਰ।
ਨਮਸਕਾਰ ਜੀ।
ਸਰ, ਅੱਜ ਵਿਜੀਲੈਂਸ ਦਫ਼ਤਰ ਆਏ ਹੋ, ਕੀ ਕੀ ਕਾਰਨ ਰੱਖੇ ਗਏ, ਤੁਸੀਂ ਮਿਲ ਕੇ ਆਏ ਹੋ, ਉਹਨਾਂ ਨੇ ਕੀ ਕੀ ਆਬਜੈਕਸ਼ਨ?
ਅਹ ਕੁਛ ਨਹੀਂ ਜੀ, ਇਹ ਤਾਂ ਬਸ ਬ- ਦੂਸਰੀਆਂ ਪਾਰਟੀਆਂ ਨੇ ਝੁਕਾਉਣਾ ਹੁੰਦਾ ਬੰਦੇ ਨੂੰ ਤੇ ਮੈਂ ਇਹਦੇ 'ਚ ਝੁਕਣਾ ਨਹੀਂ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਗੁਰੂ ਮਹਾਰਾਜ ਦਾ ਓਟ ਆਸਰਾ ਜੀ, ਮੇਰਾ ਸਿਰ ਸਿਰਫ ਗੁਰੂ ਮਹਾਰਾਜ ਦੇ ਅੱਗੇ ਝੁਕਦਾ, ਕੋਈ ਅਜਿਹੇ ਤਰੀਕਿਆਂ ਨਾਲ ਮੈਨੂੰ ਤੰਗ ਪਰੇਸ਼ਾਨ ਕਰਕੇ ਮੇਰਾ ਸਿਰ ਨਹੀਂ ਝੁਕ ਸਕਦਾ। ਤੇ ਨੰਬਰ ਸੈਕਿੰਡ ਕਿ ਬੜਾ ਕਲੀਅਰਟੀ ਜੀ ਇਹ ਗੱਲ ਹੁੰਦੀ ਹੈ ਵੀ ਜਦੋਂ ਤੁਸੀਂ ਇਲੈਕਸ਼ਨਾਂ ਲੜਦੇ ਹੋ, ਤੁਹਾਨੂੰ ਆਪਦਾ ਪੂਰਾ ਐਫੀਡੇਵਿਟ ਬਕਾਇਦਾ ਇਲੈਕਸ਼ਨ ਕਮਿਸ਼ਨ ਨੂੰ ਦੇਣਾ ਹੁੰਦਾ ਵੀ ਮੇਰੇ ਕੋਲੇ ਕੀ ਚੱਲ ਤੇ ਚੱਲ ਜਾਇਦਾਦ ਆ। ਦੋ ਹਜ਼ਾਰ ਬਾਈ ਚ ਮੈਂ ਦੋ ਚੋਣਾਂ ਲੜਿਆ ਜੀ, ਇੱਕ ਤਾਂ ਮੈਂ ਐਮਐਲਏ ਦੀ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਲੜਿਆ, ਦੂਸਰੀ ਜਿਹੜੀ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੇ ਸੀਟ ਛੱਡੀ ਸੀਗੀ ਲੋਕ ਸਭਾ ਦੀ, ਮੈਂ ਉਹ ਲੜਿਆ। ਉਹਦੇ ਤੇ ਅੱਜ ਤੱਕ ਜਾਣੀ ਕਿ ਇੱਕ ਵੀ ਇੰਚ ਮੇਰੇ ਕੋਲ ਕੋਈ ਪ੍ਰਾਪਰਟੀ ਵੱਧ ਹੋਵੇ ਤਾਂ ਮੈਂ ਇੱਥੇ ਹੀ ਗੁਨੇਗਾਰ ਆ, ਜਾਣੀ ਕਿ ਵੀ ਮੈਂ ਆਪਦੀ ਗਰਦਨ ਲਹਾ ਸਕਦਾ ਇਹ ਚੀਜ਼ ਲਈ। ਬਟ ਜੇ ਇਹ ਸਾਰੀਆਂ ਚੀਜ਼ਾਂ ਨੂੰ ਮੈਨੂੰ ਡੀਫੇਮ ਕਰਿਆ ਜਾਂਦਾ ਤਾਂ ਮੈਂ ਚਾਹਣਾ ਵੀ ਫਿਰ ਅਫਸਰ ਸਾਹਿਬਾਨ ਵੀ ਇਹਦੇ 'ਚ ਯਾਨੀ ਕਿ ਅਪੋਲੋਜਾਈਜ਼ ਕਰਨ ਵੀ ਯਾਰ ਅਸੀਂ ਇਹ ਚੀਜ਼ ਗਲਤ ਕਰੀ।
ਸਰ, ਜੇ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗ ਰਿਹਾ ਕਿ ਰਾਜਨੀਤੀ ਹੋ ਰਹੀ ਹੈ, ਕਿਉਂਕਿ ਜਿਹੜੇ ਇਲੈਕਸ਼ਨ ਨੇ ਲਵੇ ਆ ਰਹੇ ਨੇ?
ਬਿਲਕੁਲ ਰਾਜਨੀਤੀ ਹੋ ਰਹੀ ਹੈ ਜੀ। ਇੱਕ ਐਮਐਲਏ ਕੋਲੇ ਕੋਈ ਆਪਦੀ ਪਰਸਨਲ ਗ੍ਰਾਂਟ ਨਹੀਂ ਹੁੰਦੀ, ਨਾ ਸਾਡੇ ਕੋਲੇ ਕੋਈ ਖਾਤਾ ਹੁੰਦਾ। ਅਸੀਂ ਜਿਹੜੀ ਗ੍ਰਾਂਟ ਖਰਚਣੀ ਹੁੰਦੀ ਆ, ਸਾਡੇ ਜਿਹੜੇ ਡਿਪਾਰਟਮੈਂਟ ਨੇ ਉਹ ਡੀਸੀ ਸਾਹਿਬ ਨੂੰ ਭੇਜਦੇ ਨੇ ਜੀ। ਡੀਸੀ ਸਾਹਿਬ ਕੋਲੇ ਇਖਤਿਆਰ ਆਉਂਦਾ ਸੀ ਥੱਲੋਂ ਜਿਵੇਂ ਸਰਪੰਚਾਂ ਨੇ ਕੋਈ ਮਤਾ ਪਾ ਕੇ ਭੇਜਤਾ, ਅਸੀਂ ਤਾਂ ਸਿਰਫ ਇੱਕ ਮੈਸੇਂਜਰ ਹੁੰਦੇ ਆ ਜੀ, ਉਧਰੋਂ ਫੜ ਕੇ ਇੱਧਰ ਨੂੰ ਭੇਜਣਾ ਵੀ ਆਹ ਆਹ ਕਰਵਾ ਦਿਓ ਜੀ। ਬਸ ਮੇਰੀ ਇਹ ਨੇਚਰ ਸੀ ਵੀ ਮੈਂ ਉਹਦੀ ਪੈਰਵਾਈ ਬੜੀ ਜ਼ਬਰਦਸਤ ਕਰਦਾ ਸੀ, ਤਾਂ ਹੀ ਮੈਂ ਇੰਨੀ ਡਿਵੈਲਪਮੈਂਟ ਕਰਾ ਸਕਿਆ ਆਪਦੇ ਹਲਕੇ 'ਚ। ਕਿੱਥੇ ਤਾਂ ਇਹ ਹੋਣਾ ਚਾਹੀਦਾ ਸੀ ਵੀ ਸਨਮਾਨਿਤ ਕਰਨਾ ਚਾਹੀਦਾ ਸੀ ਵੀ ਬੰਦੇ ਨੇ ਚੁਹੱਤਰ ਪਿੰਡਾਂ ਚੋਂ ਚੌਂਹਠ ਪਿੰਡਾਂ 'ਚ ਗਰਾਊਂਡ ਬਣਾਤੇ, ਕ੍ਰਿਕਟ ਦੀ ਅਕੈਡਮੀ ਬਣਾਤੀ, ਦੋ ਸਿੰਡਰ ਟਰੈਕ ਬਣਾਤੇ, ਐਡੇ ਸਕੂਲ ਅਪਗ੍ਰੇਡ ਕਰਾਤੇ, ਠੀਕ ਹੈ ਨਾ, ਸੜਕਾਂ ਦਾ ਜਾਲ ਵਿਛਾਤਾ, ਅਠਾਨਵੇਂ ਪਰਸੈਂਟ ਸੀਵਰੇਜ ਪੈ ਗਿਆ, ਅਠਾਨਵੇਂ ਪਰਸੈਂਟ ਪੀਣ ਵਾਲਾ ਪਾਣੀ ਕੰਪਲੀਟ ਹੋ ਗਿਆ।
ਪਾਸੇ ਗੱਲ ਕਰੀ ਜਾਵੇ ਕਿ ਜਿਸ ਤਰ੍ਹਾਂ ਕਿ ਤੁਹਾਡੇ ਤੇ ਇਲਜ਼ਾਮ ਲੱਗੇ ਤੇ ਸੁਣਨ ਚ ਆਇਆ ਕਿ ਤੁਹਾਡੇ ਘਰਦਿਆਂ ਨੂੰ ਵੀ ਨਾਲ ਜਿਹੜੇ ਤੁਹਾਡੇ ਸਾਥੀ ਉਹਨਾਂ ਨੂੰ ਵੀ ਪਰੇਸ਼ਾਨ।
ਹਾਂ ਬਿਲਕੁਲ, ਦੇਖੋ ਜਦੋਂ ਹੁਣ ਮੇਰੇ ਕਾਗਜ਼ਾਂ ਚੋਂ ਮੇਰਿਆਂ ਚੋਂ ਨਹੀਂ ਕੁਝ ਨਿਕਲ ਰਿਹਾ ਤਾਂ ਉਹ ਹੁਣ ਗਾਹਾਂ ਦੀ ਗਾਹਾਂ ਅੱਗੇ ਦੀ ਅੱਗੇ ਜਿਹਦੇ ਨਾਲ ਵੀ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰੀ ਹੈ, ਚਾਹੇ ਮੇਰੇ ਸਾਲੇ ਨੇ, ਚਾਹੇ ਸਾਡੇ ਪ੍ਰਾਹੁਣੇ ਨੇ, ਸਾਡੇ ਛੇ ਕੁੜੀਆਂ ਨੇ ਜੀ, ਕੋਈ ਬੰਦਾ ਨਹੀਂ ਛੱਡਿਆ ਜੀ ਇਹਨਾਂ ਨੇ ਦੂਰ ਦੂਰ ਤੱਕ। ਤਕਰੀਬਨ ਸਾਰੇ ਕੰਮ ਜਿਹੜੇ ਮਾੜਾ ਮੋਟਾ ਕੋਈ ਕਰਦਾ ਸੀ, ਸਾਰੀ ਬੰਦ ਠੱਪ ਕਰਾਤੇ। ਅਗਲਾ ਕਹਿੰਦਾ ਵੀ ਇਹਨਾਂ ਨਾਲ ਜੇ ਮਾੜੀ ਮੋਟੀ ਜਾਣ ਪਛਾਣ ਤਾਂ ਸਾਨੂੰ ਪੁਲਿਸ ਖਿੱਚੂਗੀ। ਆ ਆ ਆ ਦੇਖੋ ਤੁਸੀਂ ਹਾਲਾਤ ਕੀ ਹੋ ਰਹੇ ਨੇ ਪੰਜਾਬ ਦੇ, ਆਉਣ ਵਾਲੇ ਸਮੇਂ 'ਚ ਕੀ ਹਾਲਾਤ ਹੋਣਗੇ ਪੰਜਾਬ ਦੇ। ਬਹੁਤ ਮਾੜੀ ਸੋਚ ਆ।
ਗੋਲਡੀ ਜੀ। ਇਹ ਸਨ ਸਾਡਾ ਦਲਬੀਰ ਸਿੰਘ ਗੋਲਡੀ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੀ ਇੱਕ ਤਰ੍ਹਾਂ ਦੀ ਸਾਡੇ ਤੇ ਰਾਜਨੀਤੀ ਖੇਡੀ ਜਾ ਰਹੀ ਹੈ, ਕਿਉਂਕਿ ਆਉਣ ਵਾਲੇ ਇਲੈਕਸ਼ਨ ਜਿਹੜੇ ਨਜ਼ਦੀਕ ਹਨ, ਪਰ ਇਹਨਾਂ ਦਾ ਆਖਣਾ ਹੈ ਕਿ ਐਮਪੀ ਦੇ ਇਲੈਕਸ਼ਨ ਮੈਂ ਲੜੂੰਗਾ ਹੀ ਲੜੂੰਗਾ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।